ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੁਲਿਸ ਦੇ ਵੱਲੋਂ ਅਤੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੰਮ੍ਰਿਤਸਰ ਦੇ ਘਰਿੰਡਾ ਥਾਣਾ ਦੇ ਪੁਲਿਸ ਦੇ ਵੱਲੋਂ 1 ਕਿਲੋ ਹੈਰੋਇਨ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਪੁਲਿਸ ਨੇ ਇਹਨਾਂ ਦੋਨਾਂ ਮੁਲਜ਼ਮਾਂ ਦੇ ਖਿਲਾਫ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਦੇ ਮੁਤਾਬਕ ਇਹਨਾਂ ਦੋਨਾਂ ਮੁਲਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੂਰੀ
2 ਮਿੰਟ ਨਹੀਂ, ਅਜੇ ਨਹੀਂ ਹੋਈ। ਟੈਲੀਵਾਈਡ ਨਹੀਂ ਨਾ ਹੈਗਾ। ਦੀਪਕ ਪਿੱਛੇ। ਘੱਟ ਹੋਏਗਾ, ਦੇਖਿਓ।
ਜੀ ਸਰ, ਕਿਹੜੀ ਪ੍ਰੈਸ?
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਰਕਾਰ ਦੀ ਜਿਹੜੀ ਚੱਲ ਰਹੀ ਹੈ ਪਾਲਿਸੀ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਸਾਡੇ ਘਰਿੰਡੇ ਥਾਣੇ ਅਟਾਰੀ ਸਬ ਡਿਵੀਜ਼ਨ ਕਾਫੀ ਰਿਕਵਰੀਜ਼ ਹੋਈਆਂ ਨੇ। ਉਸ ਦੇ ਲੜੀ ਨੂੰ ਅੱਗੇ ਤੋਰਦੇ ਹੋਏ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਤੇ ਤੇ ਮਾਨਯੋਗ ਸਤਿੰਦਰ ਸਰ ਸਾਡੇ ਡੀਆਈਜੀ ਸਾਹਿਬ ਬਾਰਡਰ ਰੇਂਜ, ਸਾਡੇ ਮਨਿੰਦਰ ਸਰ ਜੀ ਆਈਪੀਐਸ ਐਸਐਸਪੀ ਸਾਹਿਬ ਮਾਨਯੋਗ, ਉਹਨਾਂ ਦੀਆਂ ਹਦਾਇਤਾਂ ਤੇ ਅੱਗੇ ਕਰਦੇ ਹੋਏ ਸਾਡੀ ਘਰਿੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ, ਚੌਂਕੀ ਇੰਚਾਰਜ ਨੂੰ, ਕਿ ਦੋ ਨਾਮਾਲੂਮ ਜਿਹੜੇ ਬੰਦੇ ਆ, ਇਹ ਨੇਸ਼ਟੇ ਤੋਂ ਅਟਾਰੀ ਸਾਈਡ ਨੂੰ ਜਿਹੜੀ ਡਰੇਨ ਹੈ ਮਾਵਾ, ਉਧਰ ਡਰੇਨ ਦੇ ਨਾਲ ਨਾਲ ਜਿਹੜੇ ਆ ਰਹੇ ਆ, ਤੇ ਹੋ ਸਕਦਾ ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ ਉੱਥੇ ਆਪਣੀ ਜਿਹੜੀ ਆ ਟੀਮ ਨੂੰ ਲੈ ਕੇ ਗਏ ਤੇ ਦੋ ਵਿਅਕਤੀ ਜਿਹੜੇ ਆ ਸ਼ੱਕੀ ਰਾਉਂਡ ਅਪ ਕੀਤੇ, ਗੁਰਸੇਵਕ ਸਿੰਘ ਰਾਏ ਤੇ ਕੁਲਜੀਤ ਸਿੰਘ ਹਰੜ। ਇਹਨਾਂ ਕੋਲੋਂ 1 ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 181 ਥਾਣਾ ਘਰਿੰਡਾ ਵਿਖੇ ਅੰਡਰ ਸੈਕਸ਼ਨ 21 ਸੀ, 25, 29 ਐਨਡੀਪੀਐਸ ਐਕਟ ਦੇ ਤਹਿਤ ਦਰਜ ਕਰ ਲਿਆ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਨਾ।
ਸਰ, ਕੋਈ ਪਹਿਲਾਂ ਇਹਨਾਂ ਤੇ ਮੁਕੱਦਮਾ ਜਾਂ?
ਪਹਿਲਾਂ ਮੁਕੱਦਮਾ ਨਹੀਂ ਇਹਨਾਂ ਤੇ, ਅਜੇ ਪ੍ਰੀਲਿਮਿਨਰੀ ਪੁੱਛਗਿੱਛ ਤੇ ਪਤਾ ਲੱਗਾ ਵੀ ਕੋਈ ਦਰਜ ਹੈ, ਪਰ ਹਾਂ, ਇਹਨਾਂ ਨੇ ਕਨਸਾਈਨਮੈਂਟਸ ਦੋ ਦੋ ਤਿੰਨ ਤਿੰਨ ਵਾਰੀ ਲਈਆਂ ਨੇ ਬਾਹਰ, ਜਿਹੜੇ ਪਾਰ ਸਮਗਲਰ ਉਹਨਾਂ ਨਾਲ ਇਹਨਾਂ ਦੇ ਸੰਬੰਧ ਆ। ਇਹੀ ਰਿਮਾਂਡ ਦੇ ਦੌਰਾਨ ਜਿਹੜੀ ਛਾਣਬੀਨ ਇਹਨਾਂ ਦੀ ਕਰਨੀ ਹੈ, ਖੰਗਾਲਣਾ ਇਹਨਾਂ।
ਹੈਰੋਇਨ ਹੈ, ਡਰੋਨ ਰਸਤੇ ਆ ਰਹੀ, ਕਿਸ ਤਰ੍ਹਾਂ ਆ ਰਹੀ ਹੈ ਸਰ ਇਹ?
ਇਹ ਡਰੋਨ ਦੇ ਜ਼ਰੀਏ ਇਹਨਾਂ ਨੇ ਮੰਗਵਾਈ ਆ ਉੱਥੇ ਲੋਕੇਸ਼ਨ ਭੇਜ ਕੇ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਲਿੰਕ ਕਿੱਦਾਂ ਬਣੇ ਨੇ ਜੀ ਇਹਨਾਂ ਸਮਗਲਰਾਂ ਦੇ ਨਾਲ ਜਿਹੜੇ ਪਾਕਿਸਤਾਨ ਦੇ ਵਿੱਚ ਰਹਿ ਰਹੇ ਨੇ?
ਇਹ ਇਹਨਾਂ ਦੇ ਗਾਂਹ ਯਾਰ ਦੋਸਤ ਆ ਜਿਹੜੇ ਪੁਰਾਣੇ ਬਾਰਡਰ ਬੈਲਟ ਦੇ ਨਾਲ, ਉਹਨਾਂ ਨੇ ਇਹਨਾਂ ਦੇ ਲਿੰਕ ਕਰਵਾਏ ਸੀਗੇ। ਉਸੇ ਲਿੰਕ ਦੇ ਤਹਿਤ ਹੀ ਇਹ ਜਿਹੜਾ ਵਾਇਆ ਡਰੋਨ ਜਿਹੜਾ ਇਹ ਸਮਾਨ ਮੰਗਵਾਉਂਦੇ ਆ। ਦੋ ਤੋਂ ਤਿੰਨ ਤਿੰਨ ਵਾਰੀ ਮੰਗਾ ਚੁੱਕੇ ਆ। ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ।
ਤਾਂ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਦੋ ਤਿੰਨ ਵਾਰ ਇਹਨਾਂ ਦੇ ਵੱਲੋਂ ਕੰਸਾਈਨਮੈਂਟ ਮੰਗਵਾਈ ਗਈ ਹੈ, ਤਾਂ ਇਹਨਾਂ ਦੇ ਵੱਲੋਂ ਅੱਗੇ ਡਿਲੀਵਰ ਕਿੱਥੇ ਕੀਤੀ ਗਈ ਹੈ ਜੀ ਇਹ?
ਉਹ ਹੁਣ ਪੁੱਛਗਿੱਛ ਪੁੱਛਾਂਗੇ ਨਾ, ਅੱਜ ਰਿਮਾਂਡ ਲੈ ਕੇ।
ਕਿੰਨੇ ਸਮੇਂ ਤੋਂ ਐਕਟਿਵ ਨੇ ਜੀ ਇਹ ਸਰ ਉਸ ਇਲਾਕੇ ਦੇ ਵਿੱਚ?
ਸਾਲ ਦੇ ਕਰੀਬ ਐਕਟਿਵ ਨੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਉਹਨਾਂ ਨੇ 30 ਕੁ ਸਾਲ ਦੇ ਕਰੀਬ ਹੈ।
ਦੋਵਾਂ
ਸਰ, ਅੰਮ੍ਰਿਤਸਰ ਰਹਿਣ ਵਾਲੇ ਕਿ ਅੰਮ੍ਰਿਤਸਰ ਤੋਂ ਬਾਹਰ ਦੇ?
ਦੋਨਾਂ ਦੀ 25 ਤੋਂ 30 ਦੇ ਵਿੱਚ। ਇਹ ਥਾਣੇ ਲੋਪੋਕੇ ਸਾਈਡ ਅੰਮ੍ਰਿਤਸਰ ਦੇ।
ਸਰ, ਕਿੰਨੀਆਂ ਕੰਸਾਈਨਮੈਂਟਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸਾਲ ਇੱਕ ਤੋਂ ਇਹ ਐਕਟਿਵ ਨੇ, ਤਾਂ ਕਿੰਨਾ ਅੱਗੇ ਡਿਲੀਵਰ ਕਰ ਚੁੱਕੇ ਨੇ ਜੀ ਮਾਲ ਹੁਣ ਤੱਕ?
ਅਜੇ ਇਹਨਾਂ ਆਪਣੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਚ ਪਤਾ ਲੱਗਾ ਵੀ ਦੋ ਤੋਂ ਤਿੰਨ ਤਿੰਨ ਕੰਸਾਈਨਮੈਂਟ ਲੈ ਚੁੱਕੇ। ਬਾਕੀ ਡਿਟੇਲ ਜਿਹੜੀ ਆਫਟਰ ਰਿਮਾਂਡ ਅੱਜ ਆ ਸਕਦੀ।
ਤਾਂ ਇਹ।